ਅੰਤਰਰਾਸ਼ਟਰੀ ਸਾਹਿਤਕ ਮੰਚ ਦੇ ਚੇਅਰਮੈਨ ਸਰਦਾਰ Lakhwinder Singh Lakha Salempuri ਜੀ ਨੂੰ ਕਿ ਉਹ ਆ ਕੇ ਆਪਣੇ ਕੀਮਤੀ ਸ਼ਬਦਾਂ ਦੀ ਸਾਂਝ ਪਾਉਣ।
ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਦੀ ਆਵਾਜ਼ ਬਹੁਤ ਜ਼ਿਆਦਾ ਸੁਣਾਈ ਦਿੰਦੀ ਹੈ। ਇੱਕ ਵਾਰ ਫਤਿਹ ਬੁਲਾ ਲਈਏ, ਫਤਿਹ ਦੇ ਵਿੱਚ ਆਵਾਜ਼ ਘੱਟ ਨਾ ਹੋਵੇ ਖਾਸ ਕਰਕੇ। ਬੋਲੇ ਸੋ ਨਿਹਾਲ। ਕਦੇ ਵੀ ਘੱਟ ਨਾ ਹੋਣਾ ਮੇਰਾ ਮੋਹ ਪੰਜਾਬੀ ਤੋਂ, ਕਿਉਂਕਿ ਮੈਨੂੰ ਮਿਲੇ ਹਮੇਸ਼ਾ ਲੋ ਪੰਜਾਬੀ ਤੋਂ। ਹੋਰ ਭਾਸ਼ਾਵਾਂ ਸਿੱਖਣਾ ਲੱਖੇ ਮਾੜਾ ਕੋਈ ਨਾ, ਲੇਕਿਨ ਹੋਰਾਂ ਵਿੱਚ ਨਾ ਵੱਧ ਖੁਸ਼ਬੂ ਪੰਜਾਬੀ ਤੋਂ, ਲੇਕਿਨ ਹੋਰਾਂ ਵਿੱਚ ਨਾ ਵੱਧ ਖੁਸ਼ਬੂ ਪੰਜਾਬੀ ਤੋਂ। ਸੋ ਮੈਂ ਅੱਜ ਦੇ ਸਾਡੇ ਚੀਫ ਗੈਸਟ, ਸਾਡੇ ਬਹੁਤ ਹੀ ਸਤਿਕਾਰਯੋਗ ਖਾਲਸਾ ਕਾਲਜ ਦੇ ਸਤਿਕਾਰ ਪ੍ਰਿੰਸੀਪਲ ਸਾਹਿਬ ਸਰਦਾਰ ਮਹਿਲ ਸਿੰਘ ਜੀ, ਡਾਕਟਰ ਮਹਿਲ ਸਿੰਘ ਜੀ, ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਕਵੀ ਮੰਚ ਆਯੋਜਨ ਕਰਨ ਦਾ ਸਮਾਂ ਬਖਸ਼ ਕੀਤਾ। ਸਾਡੇ ਨਾਲ ਸਾਰੀਆਂ ਗੈਸਟ ਆਫ ਆਨਰ ਮਹਾਨ ਸ਼ਖਸੀਅਤਾਂ ਬੈਠੀਆਂ ਨੇ। ਹੁਣੇ ਡਾਕਟਰ ਭੈਣ ਨਵਜੋਤ ਕੌਰ ਜੀ ਲਾਇਲਪੁਰ ਖਾਲਸਾ ਕਾਲਜ ਵੂਮਨ ਦੇ ਪ੍ਰਿੰਸੀਪਲ ਬੋਲ ਕੇ ਗਏ ਨੇ। ਹੋਰ ਵੀ ਸਾਰੇ, ਜੇ ਮੈਂ ਨਾਂ ਲੈਣ ਲੱਗਾ ਤਾਂ ਬੜਾ ਸਮਾਂ ਲੱਗੇਗਾ। ਤੇ ਮੇਰੇ ਸਾਹਮਣੇ ਵੀ ਸਾਡੇ ਬਹੁਤ ਸਤਿਕਾਰਤ ਸ਼ਖਸੀਅਤਾਂ ਬੈਠੀਆਂ ਨੇ। ਡਾਕਟਰ ਰਮਨਦੀਪ ਸਿੰਘ ਦੀਪ ਬੋਲ ਕੇ ਗਏ ਆ, ਨਾਲ ਉਹਨਾਂ ਦੇ ਭੈਣ ਜੀ, ਨਹੀਂ ਸੌਰੀ, ਉਹਨਾਂ ਦੇ ਭੈਣ ਜੀ ਨੇ, ਮੇਰੇ ਭੈਣ ਜੀ, ਤੇ ਹਾਂਜੀ ਉਹਨਾਂ ਦੇ ਮਿਸਿਸ, ਮਤਲਬ ਮੇਰੇ ਭੈਣ ਜੀ, ਨਾਲ ਰਿਤੂ ਵਰਮਾ ਜੀ, ਕਮਲਪ੍ਰੀਤ ਕੌਰ ਜੀ ਥਿੰਦ, ਨਾਲ ਆਪਣੇ ਸਤਿੰਦਰਜੀਤ ਕੌਰ ਜੀ, ਨਿਰਮਲ ਕੌਰ ਕੋਟਲਾ ਭੈਣ ਜੀ, ਨਾਲ ਪ੍ਰੀਤ ਹੀਰ ਤੇ ਸਾਡੇ ਜਸਵਿੰਦਰ ਕੌਰ, ਜਿਨ੍ਹਾਂ ਦੀ ਬੁੱਕ ਵੀ ਲਾਸਟ ਦੇ ਉੱਤੇ ਰਿਲੀਜ਼ ਕਰਨੀ ਹੈ। ਤੇ ਮੈਂ ਜ਼ਿਆਦਾ ਸਮਾਂ ਨਾ ਲਵਾਂ, ਇੱਕ ਰਚਨਾ ਜ਼ਰੂਰ ਪੜ੍ਹਦਾ ਕਿ ਮੈਂ ਕੋਸ਼ਿਸ਼ ਕਰ ਰਿਹਾ ਆਪਣੇ ਆਪ ਨੂੰ ਚੰਗਾ ਬਣਾਉਣ ਦੀ, ਕੁਝ ਸੋਚਣ ਦੀ, ਲੇਕਿਨ ਜਿਵੇਂ ਕਹਿੰਦੇ ਲੱਤਾਂ ਖਿੱਚ, ਜੱਜ ਸਾਹਿਬ ਲੱਤਾਂ ਖਿੱਚ ਵਿੱਚੋਂ ਨਹੀਂ ਹਟਦੇ, ਫਿਰ ਵੀ ਲੱਤਾਂ ਖਿੱਚੀ ਜਾਂਦੇ ਆ। ਉਹਨਾਂ ਦੇ ਵਾਸਤੇ ਕੁਝ ਗਜ਼ਲ ਦੇ ਸ਼ੇਰ ਨਾਲ ਪੇਸ਼ ਕਰ ਰਿਹਾ। ਮੈਂ ਬਣਨਾ ਚਾਹੁੰਦਾ ਚੰਗਾ, ਮਲ ਸਾਹਿਬ ਜੀ, ਮੈਂ ਬਣਨਾ ਚਾਹੁੰਦਾ ਚੰਗਾ, ਲੋਕੀ ਛੱਡਦੇ ਨਾ, ਉਹ ਬਿਨ ਮਤਲਬ ਲੈਂਦੇ ਪੰਗਾ, ਲੋਕੀ ਛੱਡਦੇ ਨਾ। ਫਿਰ ਕੋਈ ਜਦੋਂ ਕੋਈ ਗੱਲ ਚੰਗੀ ਕਰਦੇ ਫਿਰ ਕੀ ਕਹਿੰਦਾ? ਖਾ 900 ਚੂਹਾ ਬਿੱਲੀ ਹਜ ਨੂੰ ਚੱਲੀਏ, ਖਾ 900 ਚੂਹਾ, ਆ ਮੁੰਡਿਆਂ ਵਾਸਤੇ ਆ, ਧਿਆਨ ਕਰੋ, ਬਿੱਲੀ ਹਜ ਨੂੰ ਚੱਲੀਏ, ਕਹਿ ਗਿਆ ਗੁਆਂਢੀ ਮੰਗਾ, ਲੋਕੀ ਛੱਡਦੇ ਨਾ। ਓਏ ਮੈਂ ਬਣਨਾ ਚਾਹੁੰਦਾ ਚੰਗਾ, ਲੋਕੀ ਛੱਡਦੇ ਨਾ।
ਹੁਣ ਕਹਿੰਦੇ, ਹੁਣ ਭਿੱਜਿਆ ਕਾਗਜ਼ ਬਣ ਕੇ ਘੁੰਮਦਾ ਰਹਿੰਦਾ ਏ। ਔਲਖ ਸਾਹਿਬ, ਧਰਮਿੰਦਰ ਔਲਖ ਜੀ, ਹੁਣ ਭਿੱਜਿਆ ਕਾਗਜ਼ ਬਣ ਕੇ ਘੁੰਮਦਾ ਰਹਿੰਦਾ ਏ, ਉਹ ਕਦੇ ਬਣਦਾ ਸੀ ਬਿੱਲਾ ਰੰਗਾ, ਲੋਕੀ ਛੱਡਦੇ ਨਾ। ਮੈਂ ਬਣਨਾ ਚਾਹੁੰਦਾ ਚੰਗਾ, ਲੋਕੀ ਛੱਡਦੇ ਨਾ। ਅੱਜ ਕੋਟ ਪੈਂਟ ਪਾਇਆ, ਕਈਆਂ ਨੇ ਕਿਹਾ ਹੋਣਾ ਪਾ ਕੋਟ ਪੈਂਟ ਹੁਣ ਟਾਈ ਲਾ ਕੇ ਘੁੰਮਦਾ ਏ। ਡਾਕਟਰ ਹੀਰਾ ਸਿੰਘ ਜੀ, ਪਾ ਕੋਟ ਪੈਂਟ ਹੁਣ ਟਾਈ ਲਾ ਕੇ ਘੁੰਮਦਾ ਏ, ਉਹ ਫਿਰਦਾ ਸੀ ਨੰਗ ਧੜੰਗਾ, ਲੋਕੀ ਛੱਡਦੇ ਨਾ। ਮੈਂ ਬਣਨਾ ਚਾਹੁੰਦਾ ਚੰਗਾ, ਲੋਕੀ ਛੱਡਦੇ ਨਾ। ਜੇ ਕਹਿੰਦਾ ਸੋਟੀ ਰੱਖ ਕੇ, ਮੋਢੇ ਤੇ ਗੰਡਾਸਾ ਰੱਖ ਕੇ ਜਾਂ ਆਪਣੇ ਉਹ ਕਹਿੰਦੇ ਆ ਖੂੰਡਾ ਰੱਖ ਕੇ ਘਰ ਖੇਤ ਨੂੰ ਜਾਵਾਂ, ਫਿਰ ਕੀ ਕਹਿੰਦੇ? ਜੇ ਕਰਾਂ ਖੇਤ ਦੀ ਰਾਖੀ ਕਹਿੰਦੇ SHO, ਜੇ ਕਰਾਂ ਖੇਤ ਦੀ ਰਾਖੀ ਕਹਿੰਦੇ SHO, ਓਏ ਹੱਥ ਵਿੱਚ ਰੱਖਦਾ ਏ ਡੰਡਾ, ਲੋਕੀ ਛੱਡਦੇ ਨਾ। ਮੈਂ ਬਣਨਾ ਚਾਹੁੰਦਾ ਚੰਗਾ, ਬਣ ਜਾਓ ਤੁਸੀਂ ਵੀ, ਲੋਕੀ ਛੱਡਦੇ ਨਾ। ਲਾਸਟ ਮਤਲਬ ਜੀ, ਅੱਕ ਥੱਕ ਕੇ, ਅੱਕ ਥੱਕ ਲੋਕਾਂ ਤੋਂ ਇੱਕ ਦਿਨ ਲੱਖਾ ਸਲੇਮਪੁਰੀ, ਅੱਕ ਥੱਕ ਲੋਕਾਂ ਤੋਂ ਇੱਕ ਦਿਨ ਲੱਖਾ ਸਲੇਮਪੁਰੀ, ਜਾ ਚੱਕ ਕਰ ਲੈ ਗਿਆ ਮੰਜਾ, ਲੋਕੀ ਛੱਡਦੇ ਨਾ। ਉਹ ਜਾ ਚੱਕ ਕਰ ਲੈ ਗਿਆ ਮੰਜਾ, ਲੋਕੀ ਛੱਡਦੇ ਨਾ। ਮੈਂ ਬਣਨਾ ਚਾਹੁੰਦਾ ਚੰਗਾ, ਲੋਕੀ ਛੱਡਦੇ ਨਾ। ਓਏ ਬਿਨ ਮਤਲਬ ਲੈਂਦੇ ਪੰਗਾ, ਮੰਡੀਰ ਲੈਂਦੀ ਹੁੰਦੀ ਹੈ ਪੰਗਾ, ਬਿਨ ਮਤਲਬ ਲੈਂਦੇ ਪੰਗਾ, ਲੋਕੀ ਛੱਡਦੇ ਨਾ। ਇੱਥੇ ਹੀ ਮੈਂ ਸਮਾਪਤੀ ਕਰਦਾ, ਸਮਾਂ ਬਹੁਤ ਹੋ ਰਿਹਾ ਤੇ ਮੈਂ ਜਿੰਨੇ ਮੇਰੇ ਸਤਿਕਾਰਯੋਗ ਛੋਟੇ ਵੀਰ ਬੈਠੇ ਆ, ਤਾੜੀਆਂ ਜ਼ਰੂਰ ਮਾਰ ਦਿਆ ਕਰੋ ਮਾੜਾ ਜਿਹਾ। ਇਹ ਮੇਰੇ ਵਾਸਤੇ ਤਾੜੀਆਂ ਨਹੀਂ ਮੈਂ ਕਹਿ ਰਿਹਾ, ਮੰਚ ਵਾਸਤੇ ਕਹਿ ਰਿਹਾ। ਜਿੰਨੀਆਂ ਸਾਡੀਆਂ ਸਤਿਕਾਰ ਸ਼ਖਸੀਅਤਾਂ ਬੈਠੀਆਂ ਨੇ, ਇਹਨਾਂ ਵਾਸਤੇ ਜ਼ਰੂਰ ਤਾੜੀਆਂ। ਮੇਰੇ ਵੱਲੋਂ ਦੁਬਾਰਾ ਫਿਰ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।